ਆਓ ਜੀ ਆਇਆਂ ਨੂੰ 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 جي ٻڌي آيا آ چاجه ڏيکي آ جا ها جيتا گندھي کي ڪالي ٿي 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 ٿ ਭਾਈ ਗੁਰਜੀ ਸਾਈਡ ਤੇ ਰੁਕਣਾ ਹੈ ਇਹ ਲਾਇਆ ਹੈ ਬੜੀ ਦਸਤੋਰੀ ਨੇ ਮੈਂ ਇਹਨੂੰ ਕੈਲੇਜਿੰਗ ਕੀਤਾ ਇਹਨੂੰ ਮੈਂ ਪਬਲਿਕ ਰਿਪੋਰਟਿੰਗ ਗ੍ਰੇਓ ਪਹਿਲੀ ਹੋ ਪਾਪੀ ਦਾ ਟਾਈਮ ਹੋ ਗਿਆ ਹੋਰ ਸਤਾ ਬਾਤ ਕਰਦੇ ਨਾ ਪਾਕੀ ਫਿਰ ਟਾਈਮ ਹੋ ਗਿਆ ਮਾਈਕ ਬਹੁਤ ਟਾਈਮ ਹੋ ਗਿਆ ਥੈਂਕ ਯੂ ਸਾਰਿਆਂ ਨੂੰ ਥੈਂਕ ਯੂ ਸਾਰੇ ਜਾਣਿਆਂ ਨੂੰ ਇਹ ਬੇਨਤੀ ਹੈ ਕਿ ਜਾ ਕੇ ਜਰੂਰ ਫਿਲਮ ਦੇਖਿਓ ਪੰਜਾਬੀ ਸਿਨੇਮਾ ਨੂੰ ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ ਔਰ ਅੱਜ ਅਸੀਂ ਆਏ تھے ਅਸ਼ੀਰਵਾਦ ਲੈਂਡ ਤੇ ਤੁਹਾਡੀਆਂ ਦੁਆਵਾਂ ਸਦਕਾ ਫਿਲਮ ਜੜੀਓ ਬਣ ਚੁੱਕੀ ਹੋਈ ਆ ਔਰ ਬਾਕੀ ਹੁਣ ਬਾਬਾ ਜੀ ਦੀ ਮਿਹਰ ਆ ਜੀ ਜ਼ਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਥੈਂਕ ਯੂ ਮੇਰਾ ਰੋਲ ਜੀ ਨਿੰਮੋ ਨਾਮ ਦੀ ਕੁੜੀਆ ਉਹਦਾ ਕਿਰਦਾਰ ਪਲੇ ਕਰ ਰਹੀ ਹਾਂ ਮੈਂ ਪੋਲੀਟਿਸ਼ੀਅਨ ਵੀ ਦਿਖਾਇਆ ਵਿੱਚ ਗਰੀਬ ਕੁੜੀ ਅਮੀਰ ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਮੈਨੂੰ ਕਿਰਦਾਰ ਮਿਲਿਆ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਇਹ ਰਾਜਸਥਾਨ ਚ ਹੋਈ ਹੈ ਜੀ ਪੰਜਾਬ ਚ ਹੋਈ ਹੈ ਜੀ ਹਾਂ ਜੀ ਇਹ ਬੰਬੇ ਹੋਈ ਹੈ ਬੰਬੇ ਕੀ ਅੱਜ ਵਾਈਗਰੂ ਦੇ ਗੁਰੂ ਦੀ ਨਗਰੀ ਆਏ ਜੀ ਸ੍ਰੀ ਹਰਮੰਦਰ ਸਾਹਿਬ ਸਾਡੀ ਫਿਲਮ ਆਉਣੀ ਆ 8 ਮਾਰਚ ਨੂੰ ਬਲੈਕ ਏ 2 विवेकोरी साहब प्रोड्यूसर साहब लक्की ਧਾਲੀਆਲ ਜਬਜੀ ਖੈਰਾ ਜੀ ਉਹ ਅੰਦਰ ਸੇਵਾ ਕਰ ਰਹੇ ਨੇ ਸੋ ਸਾਡੀ ਸਾਰੀ ਟੀਮ ਆਈ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਆਂ ਇੱਥੋਂ ਵੈਗਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਆਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਆ ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ ਅੱਜ ਅਸੀਂ ਜੋ ਵੀ ਆ ਜਿੱਥੇ ਵੀ ਆ ਜਦ ਅਸੀਂ ਫਿਲਮਾਂ ਕਰ ਰਹੇ ਆਂ ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐ ਲੱਗਦਾ ਜਦ ਤੱਕ ਅਸੀਂ ਦਰਤੇ ਨਹੀਂ ਆਉਂਦੇ ਅਸੀਂ ਅਧੂਰੇ ਆ ਸਾਡਾ ਕੰਮ ਸੰਪੂਰਨ ਨਹੀਂ ਹੁੰਦਾ ਇਸ ਤਰ੍ਹਾਂ ਦੀ ਫਿਲਮ ਫਿਲਮ ਬਹੁਤ ਵਧੀਆ ਜੀ ਇਹ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ ਜ਼ਮੀਰਾਂ ਵਾਲੇ ਲੋਕ ਸੀ ਵੰਡ ਤੋਂ ਬਾਅਦ ਜਦੋਂ ਇਧਰ ਆਏ ਤਾਂ ਬਲੈਕੀਏ ਬਣੇ ਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ ਤੇ ਸੀ ਫਿਲਮ ਬਣਾਈ ਹੈ ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ ਬਾਲੀਵੁੱਡ ਦੇ ਬਰਾਬਰ ਜਾ ਕੇ ਚਲਾ ਗਿਆ ਅਸੀਂ ਇਸ ਪੱਧਰ ਦੀ ਫਿਲਮ ਬਣਾਈ ਆ ਐਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਆ ਆਓ ਜੀ ਤੇ ਪੂਰੀ ਟੀਮ ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਥ ਤੋਂ ਬਾਲੀਵੁੱਡ ਤੋਂ ਲਈਆਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ ਔਰ ਟ੍ਰੇਲਰ ਨੂੰ ਯੂਟਿਊਬ ਦੇ ਉੱਤੇ ਟ੍ਰੇਲਰ ਆਇਆ ਉਹਨੂੰ ਬਹੁਤ ਰਿਸਪੌਂਸ ਮਿਲਿਆ ਔਰ ਮਿਊਜ਼ਿਕ ਨੂੰ ਬਹੁਤ ਰਿਸਪੌਂਸ ਮਿਲ ਰਿਹਾ ਹੁਣ ਇਸ ਗੁਰੂ ਦੇ ਦਰ ਤੋਂ ਵਾਇਕ੍ਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਔਰ ਬਾਬਾ ਜੀ ਕਿਰਪਾ ਕਰਨਗੇ ਸਾਡੇ ਲਈ ਦੱਸਿਓ ਜਪਜੀ ਜੀ ਜਰਾ ਕਿ ਦੀਪ ਖਰੋੜ ਦੇ ਜਪਜੀ ਖੇਰਾ ਆਏ ਹਰਮੰਦਰ ਸਾਹਿਬ ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਆ ਅਸੀਂ ਦਰ ਦੀ ਧੂੜ ਮਿੱਟੀ ਆ ਹਨਾ ਸੋ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਆ ਐਦਾਂ ਐਦਾਂ ਕਿਹਾ ਕਰੋ ਇਹ ਨਾ ਕਿਹਾ ਕਰੋ ਫਲਾਣਾ ਆਰਟਿਸਟ ਆਇਆ ਜੀ ਇਸ ਦਰ ਦੇ ਉੱਤੇ ਤਾਂ ਵੀ ਇਹ ਦਰ ਤੋਂ ਵੱਡਾ ਕੁਝ ਨਹੀਂ ਹੈਗਾ ਸਭ ਤੋਂ ਵੱਡਾ ਇਹ ਦਰ ਹੈ ਹਨਾ ਅਸੀਂ ਚਰਨਾਂ ਦੀ ਧੂੜ ਮਿੱਟੀ ਆ ਸੋ ਹੈਡਿੰਗ ਮੇਰਾ ਵੀਰ ਸਹੀ ਲਾਇਆ ਕਰੋ ਹਨਾ ਓਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ